ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲਾਜ਼ੋ ਦੀ ਕਟਿੰਗ ਕਰਨੀ ਦੱਸਾਂਗੇ ਵੀ ਪਲਾਜ਼ੋ ਦਾ ਆਸਣ ਕਿੱਦਾਂ ਕੱਢਣਾਗਾ, ਉਹਦੀ ਕਮਰ ਦਾ ਨਾਪ ਆਪਾਂ ਹਿੱਪ ਦੇ ਹਿਸਾਬ 'ਚ ਕਿੱਦਾਂ ਲੈਣਾਗਾ। ਸਭ ਤੋਂ ਪਹਿਲਾਂ ਜੀ ਆਹ ਵਾਲਾ ਆਪਣਾ ਕੱਪੜਾ ਗਾ, ਆਪਾਂ ਇਸ ਨੂੰ ਇਸ ਤਰ੍ਹਾਂ ਖੋਲ ਲੈਣਾ। ਇਸ ਤਰ੍ਹਾਂ ਜੀ ਖੋਲ ਕੇ ਆਪਾਂ ਇਸ ਨੂੰ ਇਸ ਤਰ੍ਹਾਂ ਵਿਛਾ ਲੈਣਾਗਾ। ਇਹ ਜ਼ਰੂਰ ਚੈੱਕ ਕਰ ਲਿਓ ਕੱਪੜੇ 'ਚ ਵੀ ਕਾਣ ਵਗੈਰਾ ਤਾਂ ਨਹੀਂ ਹੈਗਾ। ਇਸ ਤਰ੍ਹਾਂ ਜੀ ਚੰਗੀ ਤਰ੍ਹਾਂ ਵਿਛਾ ਲੈਣਾ ਵਾ। ਇਹਦੇ ਵਲ ਵਗੈਰਾ ਸਾਰੇ ਕੱਢ ਲੈਣੇ ਆ। ਇਹ ਡਬਲ ਫੋਲਡਿੰਗ ਆ ਜੀ, ਫੋਰ ਫੋਲਡਿੰਗ ਨਹੀਂ ਹੈਗਾ, ਡਬਲ ਫੋਲਡਿੰਗ ਆ। ਇੰਨਾ ਕੱਪੜਾ ਐਕਸਟਰਾ ਇਹਦੀ ਆਪਾਂ ਕਟਿੰਗ ਕਰ ਦਿੰਦੇ ਆ। ਆਪਾਂ ਜੀ ਪਹਿਲਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਾਂਗੇ, ਫੇਰ ਕਰਾਂਗੇ ਜੀ ਆਪਾਂ ਪਿਛਲੇ ਬੈਕ ਵਾਲੇ ਪੱਲੇ ਦੀ। ਦੋਵੇਂ ਦੇ ਮਤਲਬ ਕਿ ਪੱਲਿਆਂ ਦੀ ਆਪਾਂ ਇਕੱਠੀ ਕਟਿੰਗ ਨਹੀਂ ਕਰਨੀ ਹੈਗੀ, ਅਲੱਗ-ਅਲੱਗ ਕਟਿੰਗ ਕਰਨੀ ਆ। ਪਹਿਲਾਂ ਆਪਾਂ ਫਰੰਟ ਵਾਲੇ ਦੀ ਕਰਾਂਗੇ, ਫਿਰ ਆਪਾਂ ਬੈਕ ਦੀ ਕਰਾਂਗੇ। ਸਭ ਤੋਂ ਪਹਿਲਾਂ ਜੀ ਜਿਹੜੇ ਮਤਲਬ ਕਿ ਜਿਹੜੀ ਆਹ ਵਾਲਾ ਕਮਰ ਹੁੰਦੀ ਹੈਗੀ ਪਲਾਜ਼ੋ ਦੀ, ਉਹ ਹਿੱਪ ਦੇ ਹਿਸਾਬ 'ਚ ਰੱਖੀ ਜਾਂਦੀ ਹੁੰਦੀ ਹੈ। ਜਿੰਨੀ ਤੁਹਾਡੀ ਹਿੱਪ ਆ ਗਈ, ਇੰਚੀ ਟੇਪ ਦੇ ਨਾਲ ਆਪਣੇ ਹਿੱਪ ਦੇ ਆਲੇ ਦੁਆਲੇ ਇੰਚੀ ਟੇਪ ਨੂੰ ਘੁਮਾ ਲਓ। ਘੁਮਾਉਣ ਤੋਂ ਬਾਅਦ ਤੁਸੀਂ ਦੇਖੋ ਕਿੰਨੀ ਹਿੱਪ ਆ ਗਈ। ਜਿੱਦਾਂ ਮੇਰੀ ਹਿੱਪ 20 ਇੰਚ ਆ ਗਈ, ਮਤਲਬ ਕਿ 40 ਇੰਚ ਆ ਗਈ। 40 ਇੰਚ ਦਾ ਅੱਧ ਹੋ ਗਿਆ 20, 20 ਦਾ ਅੱਧ ਹੋ ਗਿਆ 10, ਚੌਥਾ ਹਿੱਸਾ ਰੱਖੀਦਾ ਹੁੰਦਾਗਾ। ਮੇਰੀ ਹਿੱਪ ਆ ਜੀ 40 ਇੰਚ, 40 ਇੰਚ ਆ ਦੇਖੋ ਜੀ, ਆ ਸੀ 40 ਇੰਚ ਮੇਰੀ ਹਿੱਪ ਆ। ਐਦਾਂ ਇੰਚੀ ਟੇਪ ਨੂੰ ਆਪਾਂ ਡਬਲ ਕਰ ਲਿਆ। ਆ ਦੇਖੋ, ਇਹ ਕਿੰਨੀ ਹੋ ਗਈ ਜੀ? 20 ਇੰਚ। ਹੁਣ ਇੰਚੀ ਟੇਪ ਨੂੰ ਆਪਾਂ ਇੱਕ ਵਾਰੀ ਫੇਰ ਕਰ ਲਓ। ਆ ਦੇਖੋ ਜੀ, 10 ਇੰਚ ਹੋ ਗਈ, 10 ਇੰਚ ਹੋ ਗਈ। 10 ਇੰਚ ਦੇ ਵਿੱਚ ਆਪਾਂ 2 ਇੰਚ ਪਲੱਸ ਕਰਨਾਗਾ। 2 ਇੰਚ ਪਲੱਸ ਕਰਕੇ ਜੀ ਆ ਗਿਆ 12 ਇੰਚ। ਆ ਦੇਖੋ, ਜਿਹੜੀ ਆ ਕੰਨੀ ਆਗੀ, ਕੰਨੀ ਤੋਂ ਆਪਾਂ ਮਤਲਬ ਕਿ ਕੰਨੀ ਨੂੰ ਛੱਡ ਕੇ ਨਾਪ ਲੈਣਾਗਾ। ਜਿੱਦਾਂ ਦੇਖੋ ਜੀ 12 ਇੰਚ ਹੋ ਗਿਆ, ਆਪਾਂ ਕੰਨੀ ਨਹੀਂ ਵਿੱਚ ਲੈਣੀ ਹੈਗੀ। 10 ਇੰਚ ਆਪਣੀ ਹਿੱਪ ਦਾ ਚੌਥਾ ਹਿੱਸਾ, 40 ਇੰਚ ਦਾ ਚੌਥਾ ਹਿੱਸਾ 10 ਇੰਚ ਤੇ 2 ਇੰਚ ਆ ਦੇਖੋ ਜੀ ਐਕਸਟਰਾ। ਠੀਕ ਆ ਜੀ, ਆਪਾਂ ਇੱਥੇ 12 ਇੰਚ ਤੇ ਨਿਸ਼ਾਨ ਲਾਉਣਾਗਾ ਇੱਥੇ।
12 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ 2 ਇੰਚ ਉੱਪਰ ਇਲਾਸਟਿਕ ਪਾਉਣ ਵਾਸਤੇ, ਬੈਲਟ ਵਾਸਤੇ ਛੱਡ ਦੇਣਾ। 2 ਇੰਚ ਹੀ ਇੱਥੇ ਤੇ 2 ਇੰਚ ਹੀ ਆਪਾਂ ਇੱਥੇ ਛੱਡਣਾ। ਤੇ ਹੁਣ ਜਿੰਨੀ ਤੁਹਾਡੀ ਪਲਾਜ਼ੋ ਦੀ ਲੈਂਥ ਆ ਗਈ ਓਨਾ ਰੱਖਣਾ, ਕੋਈ ਐਕਸਟਰਾ ਮਾਰਜਨ ਨਹੀਂ ਰੱਖਣਾ। ਜਿੱਦਾਂ ਜੀ ਇਹਨਾਂ ਦੀ ਪਲਾਜ਼ੋ ਦੀ ਹੈਗੀ ਹੈ ਲੈਂਥ ਜੀ 37 ਇੰਚ ਰੈਡੀ ਹੈਗੀ, 37। ਬਿਲਕੁਲ ਐਕਸਟਰਾ ਨਹੀਂ ਰੱਖਣਾ। ਜਿਹੜਾ ਐਕਸਟਰਾ ਰੱਖਣਾਗਾ ਮੂਹਰੀ ਵਾਸਤੇ, ਉਹ ਆਪਾਂ ਨੀਚੇ ਅਲੱਗ ਨਿਸ਼ਾਨ ਲਾਵਾਂਗੇ। ਦੇਖੋ 2 ਇੰਚ ਦਾ, ਆਹ ਦੇਖੋ ਜੀ, ਇੱਥੇ 2 ਇੰਚ ਦਾ ਲਾ ਲਿਆ। ਇੱਥੇ ਵੀ ਹੁਣ ਆਪਾਂ 12 ਇੰਚ ਤੇ ਨਿਸ਼ਾਨ ਲਾ ਲੈਣਾ ਇਦਾਂ। ਆ ਲਓ ਜੀ, ਹੁਣ ਆਪਾਂ 2 ਇੰਚ ਉੱਪਰ ਬੈਲਟ ਦਾ ਰੱਖਿਆ ਹੋਇਆ, ਉੱਥੇ ਇੰਚੀ ਟੇਪ ਧਰ ਕੇ 37 ਇੰਚ ਤੇ ਲਾ ਲੈਣਾ। 37 ਇੰਚ ਤੇ ਲਾਉਣ ਤੋਂ ਬਾਅਦ 2 ਇੰਚ ਆਪਾਂ ਇੱਥੇ ਵੀ ਨੀਚੇ ਮੂਹਰੀ ਦਾ ਰੱਖਣਾ। ਇਹਨਾਂ ਸਾਰੀਆਂ ਨਿਸ਼ਾਨੀਆਂ ਨੂੰ ਇਹ ਐਦਾਂ ਆਪਾਂ ਆਪਸ 'ਚ ਮਿਲਾ ਲੈਣਾ। ਆ ਲਓ ਜੀ, ਆਹ ਹੈਗਾ ਜਿਹੜਾ ਆਪਣਾ ਜਿੱਥੇ ਆਪਾਂ ਇਲਾਸਟਿਕ ਪਾਉਣੇ ਹੁੰਨੇ ਆ ਬੈਲਟ, ਉਹ ਵਾਲਾ ਹਿੱਸਾ ਜੀ। ਆਹ ਲਓ ਜੀ, ਹੁਣ ਤੁਹਾਨੂੰ ਹਿੱਪ ਕੱਢਣੀ ਦੱਸਤੀ ਵੀ ਹਿੱਪ ਜਿਹੜੀ ਆਪਣੀ ਕਮਰ ਆ ਗਈ ਉਹ ਹਿੱਪ ਦੇ ਹਿਸਾਬ 'ਚ ਕੱਢੀ ਜਾਂਦੀ ਆ। ਜਿੰਨੀ ਤੁਹਾਡੀ ਹਿੱਪ ਆ ਗਈ, ਜੇ 40 ਆ ਗਈ ਤਾਂ 40 ਦਾ ਚੌਥਾ ਹਿੱਸਾ ਕਰ ਲਓ, ਠੀਕ ਆ। ਜਿਵੇਂ 40 ਦਾ ਜੀ ਹੋ ਗਿਆ 20, 20 ਦਾ ਫੇਰ ਅੱਧ ਕਰ ਲਓ, 20 ਦਾ ਅੱਧ ਹੋ ਗਿਆ 10। ਜਿੰਨਾ ਚੌਥਾ ਹਿੱਸਾ ਆਉਂਦਾ ਗਾ ਉਹਦੇ ਵਿੱਚ 2 ਇੰਚ ਪਲੱਸ ਕਰ ਦਿਓ ਜੇ ਸਿੰਪਲ ਪਲਾਜ਼ੋ ਕਟਿੰਗ ਕਰਨਾ। ਜੇ ਤੁਸੀਂ ਲੂਜ਼ ਪਲਾਜ਼ੋ ਕਟਿੰਗ ਕਰਨਾ ਫਿਰ ਉਹਦੇ ਵਿੱਚ 3 ਇੰਚ ਐਕਸਟਰਾ ਕਰੋ। 3 ਇੰਚ ਦੀ ਲੂਜ਼ਿੰਗ ਦੇ ਦਿਓ, ਇਸ ਤੋਂ ਜ਼ਿਆਦਾ ਨਹੀਂ ਦੇਣੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਕਮਰ ਕੱਢਣੀ ਦੱਸਤੀ ਵੀ ਕਮਰ ਕਿੱਦਾਂ ਕੱਢੀ ਜਾਂਦੀ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਸਣ ਕਿੱਦਾਂ ਕੱਢਿਆ ਜਾਂਦਾ ਗਾ। ਕਿਸੇ ਵੀ ਪਲਾਜ਼ੋ ਦਾ ਆਸਣ ਕਿੱਦਾਂ ਕੱਢਿਆ ਜਾਂਦਾ, ਉਹਦਾ ਬਸ ਇੱਕ ਹੀ ਫਾਰਮੂਲਾ ਗਾ ਵੀ ਜਿੰਨੀ ਤੁਹਾਡੀ ਹਿੱਪ ਆ ਗਈ ਇਹ 'ਚ ਵੀ ਉਹਦਾ ਚੌਥਾ ਹਿੱਸਾ ਕਰ ਲਓ, ਉਹਨੂੰ 4 ਨਾਲ ਡਿਵਾਈਡ ਕਰ ਲਓ। ਜਿਵੇਂ ਇਹਨਾਂ ਦੀ ਹਿੱਪ ਹੈਗੀ ਆ ਜੀ 40 ਇੰਚ, 40 ਦਾ ਚੌਥਾ ਹਿੱਸਾ ਹੋ ਗਿਆ 10 ਇੰਚ, ਉਹਦੇ ਵਿੱਚ 10 ਇੰਚ 'ਚ 2 ਇੰਚ ਪਲੱਸ ਕਰਨਾ ਗਾ, 12 ਹੋ ਗਿਆ ਤੇ ਅੱਧਾ ਇੰਚ ਆਪਾਂ ਐਕਸਟਰਾ ਮਾਰਜਨ ਰੱਖਾਂਗੇ ਸਿਲਾਈ ਵਾਸਤੇ। ਆਪਾਂ ਇੱਥੇ 12.5 ਤੇ ਨਿਸ਼ਾਨੀ ਲਾ ਲੈਣੀ ਹੈਗੀ, ਇੱਥੋਂ ਲਾਉਣੀ ਹੈ ਜੀ। ਦੇਖੋ ਆਹ ਵਾਲੇ ਹਿੱਸੇ ਨੂੰ ਵਿੱਚ ਐਡ ਨਹੀਂ ਕਰਨਾ ਕਿਉਂਕਿ ਇਹਦੇ ਵਿੱਚ ਤਾਂ ਇਦਾਂ ਇਲਾਸਟਿਕ ਪੈ ਜਾਣੀ ਹੈਗੀ। ਇਹਨੂੰ ਛੱਡ ਕੇ ਆਹ ਦੇਖੋ ਜੀ, ਹਿੱਪ ਦਾ ਚੌਥਾ ਹਿੱਸਾ ਹੋ ਗਿਆ 10 ਇੰਚ, 2 ਇੰਚ ਆਪਾਂ ਐਕਸਟਰਾ ਤੇ ਅੱਧਾ ਇੰਚ ਆਪਾਂ ਐਕਸਟਰਾ ਮਾਰਜਨ ਰੱਖਾਂਗੇ ਸਿਲਾਈ ਵਾਸਤੇ। 12.5 ਇੰਚ ਤੇ ਆਪਾਂ ਇਦਾਂ ਨਿਸ਼ਾਨੀ ਲਾ ਲਈ।
ਪਹਿਲਾਂ ਤੁਹਾਨੂੰ ਹਿੱਪ ਕੱਢਣੀ ਦੱਸੀ ਸੀ, ਕਮਰ ਕੱਢਣੀ, ਫਿਰ ਉਸ ਤੋਂ ਬਾਅਦ ਤੁਹਾਨੂੰ ਆਸਣ ਦੱਸਿਆ ਵੀ ਕਿੱਦਾਂ ਕੱਢਣਾ। ਹੁਣ ਤੁਹਾਨੂੰ ਦੱਸਾਂਗੇ ਵੀ ਜਿਹੜੀ ਪਲਾਜ਼ੋ 'ਚ ਮੇਨ ਕਾਟ ਪੈਂਦੀ ਆ, ਜਿਹਦੇ ਵਜ੍ਹਾ ਕਰਕੇ ਕਦੇ ਵੀ ਪਲਾਜ਼ੋ 'ਚ ਖਿੱਚ ਨਹੀਂ ਪਊ। ਜੇ ਸਹੀ ਪਈ ਹੋਊਗੀ ਤਾਂ ਕਦੇ ਵੀ ਆਪਣੇ ਪਲਾਜ਼ੋ 'ਚ ਖਿੱਚ ਨਹੀਂ ਪਊਗੀ। ਇਹ ਕਾਟ ਪਾਉਣੀ ਆ ਜੀ ਆਪਾਂ 3 ਇੰਚ ਤੇ। ਆਹ ਦੇਖੋ ਜੀ, ਆਪਾਂ 3 ਇੰਚ ਤੇ ਨਿਸ਼ਾਨ ਲਾਇਆ ਹੈਗਾ। ਇੱਧਰ ਨੂੰ ਪਾਵਾਂਗੇ ਇਹ ਆਪਾਂ 1.5 ਇੰਚ ਤੇ। ਠੀਕ ਆ ਜੀ, ਆਹ ਦੇਖੋ, ਇੱਧਰ ਨੂੰ 1.5 ਇੰਚ ਤੇ, ਤੇ ਇੱਥੋਂ ਆਪਾਂ 3 ਇੰਚ ਤੇ ਇੱਥੋਂ ਆਪਾਂ ਨਾ ਜੀ, ਆਹ ਦੇਖੋ, ਇੱਥੋਂ ਆਪਾਂ ਨਾ ਅੱਧਾ ਇੰਚ ਇੱਥੇ ਨਿਸ਼ਾਨੀ ਲਾ ਲੈਣੀ ਆ। ਇਹ ਨਿਸ਼ਾਨੀ ਨੂੰ ਆਪਾਂ ਇਹਦੇ ਨਾਲ ਇਦਾਂ ਮਿਲਾ ਲੈਣਾ, ਆਹ ਵਾਲੀ ਇਹਦੇ ਨਾਲ, ਇਹ ਇਸ ਤਰ੍ਹਾਂ। ਇਹ ਤੁਹਾਨੂੰ ਦੱਸਦੀ ਆ ਵੀ ਇਹ ਕਿਉਂ ਕੀਤੀ ਹੈਗੀ। ਆਹ ਦੇਖੋ, ਹੁਣ ਆਪਾਂ ਗੁਲਾਈ ਪਾਉਣੀ ਹੈਗੀ। ਜੇ ਗੁਲਾਈ ਬਿਲਕੁਲ ਸਹੀ ਪਈ ਹੋਊਗੀ ਤਾਂ ਕਦੇ ਵੀ ਆਪਣੇ ਆਸਣ 'ਚ ਖਿੱਚ ਨਹੀਂ ਪਊਗੀ। ਆ ਲਓ ਜੀ, ਆ ਦੇਖੋ, ਤੁਸੀਂ ਡਾਇਰੈਕਟ ਗੁਲਾਈ ਵੀ ਪਾ ਸਕਦੇ ਹੋਗੇ ਆਹ ਵਾਲੀ ਲਾਈਨ ਦੇ ਨਾਲ ਹੀ, ਪਰ ਜੇ ਤੁਸੀਂ ਆਹ ਵਾਲੀ ਅੱਧਾ ਇੰਚ ਦੀ ਪਾਵੋਗੇ ਤਾਂ ਤੁਹਾਨੂੰ ਆਹ ਗੁਲਾਈ ਪਾਉਣ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਆਹ ਦੇਖੋ, ਤੁਹਾਨੂੰ ਜਿਹੜੀਆਂ ਮੇਨ ਕਾਟ ਸੀ ਉਹ ਦੱਸਤੀ। ਜੇ ਆਹ ਵਾਲੀ ਕਾਟ ਸਹੀ ਪਈ ਹੋਊਗੀ ਤਾਂ ਕਦੇ ਵੀ ਆਪਣੀ ਆਸਣ 'ਚ ਖਿੱਚ ਨਹੀਂ ਪਊਗੀ। ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਮੂਹਰੀ ਕਿੰਨੀ ਰੱਖਣੀ ਆ ਤੇ ਮੂਹਰੀ ਕੱਢਣੀ ਕਿਵੇਂ ਆ। ਮੂਹਰੀ ਕੱਢਣ ਖਾਤਰ ਆਪਾਂ ਜੀ ਇਹਦਾ ਅੱਧ ਕਰ ਲੈਣਾ ਗਾ। ਇੱਥੋਂ ਤੋਂ ਲੈ ਕੇ ਇੱਥੇ ਤੱਕ ਹੀ ਅੱਧ ਕਰਨਾ, ਇਹਦਾ ਅੱਧ ਨਹੀਂ ਕਰਨਾ ਹੈਗਾ ਜੀ ਆਪਾਂ, ਇਹਦਾ ਅੱਧ ਕਰਨਾ। ਇਹ ਹੈਗਾ ਜੀ 12 ਇੰਚ, 12 ਦਾ ਅੱਧ ਹੋ ਗਿਆ ਜੀ 6 ਇੰਚ। ਆ ਦੇਖੋ, ਆ 12 ਇੰਚ, ਇਹਦਾ ਅੱਧ ਹੋ ਗਿਆ ਜੀ 6 ਇੰਚ। ਠੀਕ ਆ ਜੀ। ਆ ਲਓ ਜੀ, ਆ ਲਾਈਨ ਆ, ਇਹਦਾ ਹਾਫ ਆ, ਇੱਧਰ ਇਹਦਾ ਹਾਫ ਆਗਾ। ਹੁਣ ਆਪਾਂ ਰੱਖਣੀ ਆ ਜੀ ਮੂਹਰੀ। ਮੂਹਰੀ ਰੱਖਣੀ ਆ ਆਪਾਂ 7 ਇੰਚ ਮੂਹਰੀ ਆ ਗਈ। ਠੀਕ ਆ ਜੀ, 3.5 ਆਪਾਂ ਇੱਧਰ ਨੂੰ ਰੱਖ ਲੈਣੀ ਆ, 3.5 ਹੀ ਆਪਾਂ ਰੱਖ ਲੈਣੀ ਹੈਗੀ ਇੱਧਰ ਨੂੰ। ਆ ਲਓ ਜੀ, ਆ ਦੇਖੋ, 3.5 ਇੱਧਰ, 3.5 ਇੱਧਰ, ਇਹ ਬਣ ਗਈ 7 ਇੰਚ। 7 ਇੰਚ ਮੂਹਰੀ ਹੋ ਗਈ ਤੇ ਅੱਧਾ ਅੱਧਾ ਇੰਚ ਆਪਾਂ ਇੱਥੇ ਐਕਸਟਰਾ ਮਾਰਜਨ ਦਵਾਂਗੇ, ਜਿਹੜਾ ਕਿ ਸਿਲਾਈ ਚ ਆਊਗਾ। ਦੇਖੋ, ਐਦਾਂ ਪੌਂਚਾ ਕੱਢਣਾ, ਇਹਦਾ ਅੱਧ ਕਰਕੇ। ਹੁਣ ਆਪਾਂ ਪਾਵਾਂਗੇ ਜੀ ਇਹਦੀ ਆਹ ਵਾਲੀ ਸਕੇਲ ਦੇ ਨਾਲ ਪਾਉਣੀ ਹੈ, ਇਹ ਬਿਨਾਂ ਸਕੇਲ ਤੋਂ ਨਹੀਂ ਪਾਉਣੀ। ਇਹ ਇੱਥੇ ਨਹੀਂ ਰੱਖਣੀ, ਆ ਜਿਹੜਾ ਆਪਾਂ ਐਕਸਟਰਾ ਮਾਰਜਨ ਕੀਤਾ ਸੀ ਇੱਥੇ ਰੱਖਣੀ ਆ ਤੇ ਆਹ ਵਾਲਾ ਸਕੇਲ ਇੱਥੇ ਰੱਖਣਾ। ਆ ਲਓ ਜੀ, ਜਦੋਂ ਆਪਾਂ ਇਸ ਦੀ ਸਟਿਚਿੰਗ ਕਰਨੀ ਆਗੀ, ਇਹ ਗੱਲ ਜ਼ਰੂਰ ਧਿਆਨ 'ਚ ਰੱਖਣੀ ਆਗੀ। ਦੇਖੋ, ਇੱਥੋਂ ਤਾਂ ਕੰਨੀ ਲਹਿ ਹੀ ਜਾਣੀ ਹੈਗੀ ਆ, ਉੱਪਰੋਂ ਵੀ ਕੰਨੀ ਨਹੀਂ ਹੋਣੀ ਚਾਹੀਦੀ। ਕੰਨੀ ਹਮੇਸ਼ਾ ਸਿਲਾਈ ਦੇ ਵਿੱਚ ਹੀ ਦੇਣੀ ਹੈਗੀ। ਇੱਥੋਂ ਜਿਹੜੀ ਆ ਥੋੜਾ ਜਿਹਾ ਐਦਾਂ ਮਤਲਬ ਕਿ ਬਾਹਰ ਨੂੰ ਕੱਪੜਾ, ਇਹਨੂੰ ਤੁਸੀਂ ਐਦਾਂ ਸਕੇਅਰ ਰੱਖ ਕੇ ਸਹੀ ਕਰ ਲਓ ਜੀ। ਆਹ ਹੋ ਗਈ ਜੀ ਹੁਣ ਆਪਣੀ ਫਰੰਟ ਵਾਲੇ ਪੱਲੇ ਦੀ ਕਟਿੰਗ। ਸਾਰੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦੱਸ ਦਿਆਂਗੇ ਵੀ ਐਦਾਂ ਕਟਿੰਗ ਹੋਊਗੀ। ਆ ਲਓ ਜੀ, ਆ ਫਰੰਟ ਵਾਲੇ ਪੱਲੇ ਦੀ ਹੋ ਗਈ ਕਟਿੰਗ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਕਟਿੰਗ ਕਰਕੇ ਦਿਖਾਉਣੇ ਆ। ਹਾਂਜੀ ਜੀ, ਆ ਆਪਣੀ ਜਿਹੜੀ ਮਤਲਬ ਕਿ ਫਰੰਟ ਵਾਲੇ ਪੱਲੇ ਦੀ ਕਟਿੰਗ ਹੋਈ ਹੋਈ ਆ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਨੀ ਆ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ 2 ਇੰਚ ਇੱਥੇ ਮਾਰਕ ਕਰ ਲੈਣਾ ਗਾ। ਆਹ ਸੀ ਜੀ 12 ਇੰਚ, ਇੱਥੇ ਵੀ ਆਪਾਂ 2 ਇੰਚ ਮਾਰਕ ਕਰਨਾ ਗਾ। ਹੁਣ ਆਪਾਂ ਜਿਹੜਾ ਫਰੰਟ ਵਾਲਾ ਪੱਲਾ, ਪਿਛਲੇ 'ਚ ਆਪਾਂ ਕੋਈ ਨਿਸ਼ਾਨੀਆਂ ਵਗੈਰਾ ਨਹੀਂ ਲਾਉਣੀਆਂ, ਇਹ ਆਪਾਂ ਨਾ ਇਦਾਂ ਉੱਪਰ ਰੱਖ ਕੇ ਐਦਾਂ ਕਟਿੰਗ ਕਰ ਲੈਣੀ ਹੈ। ਲਓ ਜੀ, ਐਦਾਂ ਉੱਪਰ ਰੱਖਣਾ ਗਾ ਫਰੰਟ ਵਾਲੇ ਪੱਲੇ ਨੂੰ, ਆ ਜਿਹੜਾ ਕੱਪੜਾ ਇਹਦੇ ਉੱਪਰ ਰੱਖ ਲੈਣਾ ਗਾ। ਐਦਾਂ ਇਹਨੂੰ ਐਦਾਂ ਨਾਲ ਨਹੀਂ ਲਾਉਣਾ ਹੈਗਾ, ਐਦਾਂ ਹੀ ਰੱਖਣਾ। ਜਿਹੜੀ ਇਹਦੀ ਸ਼ੇਪ ਆ ਗਈ, ਰੱਖਣਾ ਗਾ 2 ਇੰਚ ਆ ਜਿਹੜਾ ਆ, ਇੰਨਾ 2 ਇੰਚ ਕੱਪੜਾ ਛੱਡ ਕੇ ਰੱਖਣਾ ਗਾ। ਆ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ, ਇਹ ਉੱਪਰ ਕੱਪੜਾ ਛੱਡ ਦੇਣਾ, ਫੇਰ ਰੱਖਣਾ। ਤੇ ਹੁਣ ਆਪਾਂ ਬਸ ਇਹਦੇ ਵਿੱਚ ਕੀ ਕਰਨਾ, ਸਾਰੇ ਪਾਸੇ, ਉਧਰਲੇ ਪਾਸੇ ਕੁਝ ਨਹੀਂ ਕਰਨਾ ਹੈਗਾ, ਇੱਧਰਲੇ ਪਾਸੇ ਆਪਾਂ 2-2 ਇੰਚ ਤੇ ਨਿਸ਼ਾਨੀਆਂ ਲਾ ਲੈਣੀਆਂ ਨੇ। ਜਿਹੜਾ ਪਿਛਲਾ ਬੈਕ ਵਾਲਾ ਪੱਲਾ ਹੁੰਦਾ ਨਾ, ਉਹ 2 ਇੰਚ ਐਕਸਟਰਾ ਕੱਟਿਆ ਜਾਂਦਾ ਗਾ।
ਨਿਸ਼ਾਨੀਆਂ ਲਾਉਣ ਤੋਂ ਬਾਅਦ ਜੀ ਇਹਨਾਂ ਨੂੰ ਇਸ ਤਰ੍ਹਾਂ ਆਪਸ ਵਿੱਚ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ ਗਾ, ਸਿੱਧੇ ਨਹੀਂ ਮਿਲਾਉਣਾ ਹੈਗਾ। ਇਹ ਆ ਦੇਖੋ, ਇੱਥੋਂ ਵੀ 2 ਇੰਚ। ਆ ਜੀ, ਆ ਦੇਖੋ ਜੀ, ਆ ਇਦਾਂ 2-2 ਇੰਚ ਆਪਾਂ ਐਕਸਟਰਾ ਕੱਟਣਾ ਗਾ। ਹੋਰ ਇਹਦੇ ਵਿੱਚ ਆਪਾਂ ਕੋਈ ਨਹੀਂ, ਬਸ ਆਹ ਵਾਲੇ ਪੱਲੇ ਨੂੰ, ਫਰੰਟ ਵਾਲੇ ਪੱਲੇ ਨੂੰ ਪਿੱਛੇ ਜਿਹੜਾ ਕੱਪੜਾ ਬਚਿਆ ਉਹਦੇ ਉੱਪਰ ਧਰ ਕੇ ਆਪਾਂ ਕਟਿੰਗ ਕਰ ਲੈਣੀ ਆ। ਹੁਣ ਆ ਜੀ, ਆਹ ਜਿਹੜਾ ਆਪਾਂ 2 ਇੰਚ ਕੱਪੜਾ ਛੱਡਿਆ ਸੀ, ਇਹ ਕਿਉਂ ਛੱਡਿਆ ਸੀ? ਇਹ ਪਊ ਜੀ ਪਲਾਜ਼ੋ ਦੀ ਬੈਕ ਵਾਲੇ ਹਿੱਸੇ ਦੀ ਮਤਲਬ ਕਿ ਕਾਟ। ਜਦੋਂ ਮਤਲਬ ਕਿ ਆਪਾਂ ਬਹਿਣੇ ਆ ਤਾਂ ਆਪਣੇ ਬੈਕ ਵਾਲੇ ਪਾਸੇ ਖਿੱਚ ਪੈਣ ਲੱਗ ਜਾਂਦੀ ਆ ਇਹ ਕੱਪੜੇ ਨੂੰ। ਜੇ ਆਪਾਂ ਇਹ ਵਾਲੀ ਕਾਟ ਪਾਵਾਂਗੇ ਤਾਂ ਖਿੱਚ ਨਹੀਂ ਪਊ। ਦੇਖੋ, ਇੱਥੇ ਤਾਂ ਇੱਥੇ ਹੀ ਧਰਨਾ ਜਿੱਥੇ ਆ ਕੱਪੜਾ 2 ਇੰਚ ਨਿਸ਼ਾਨੀ ਲਾਈ ਆ ਕੱਪੜੇ ਦੇ ਬਿਲਕੁਲ ਬਰਾਬਰ। ਇੱਥੇ ਇੰਚੀ ਟੇਪ ਲੈ ਲਓ, ਚਾਹੇ ਤੁਸੀਂ ਸਕੇਲ ਲੈ ਲਓ। ਆਹ ਦੇਖੋ, ਸਕੇਲ ਲੈ ਲਓ ਤੇ ਇੱਥੇ ਕਾਟ ਪਾ ਦੇਣੀ ਆ। ਦੇਖੋ, ਆਹ ਆਪਾਂ 2 ਇੰਚ ਦੀ ਨਿਸ਼ਾਨੀ ਲਾਈ ਆ ਨਾ, ਇੱਥੋਂ ਇੰਚੀ ਟੇਪ ਧਰ ਕੇ ਇੱਥੇ ਐਦਾਂ ਪਾ ਦੇਣੀ ਆ। ਆਹ ਲਓ ਜੀ, ਇੱਥੇ ਬਿਲਕੁਲ ਨਹੀਂ ਐਕਸਟਰਾ ਕੱਪੜਾ ਕਟਿੰਗ ਕਰਨੀ। ਸਿਰਫ ਆ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਆ ਨਾ, ਇੱਧਰ ਕੱਪੜਾ 2 ਇੰਚ ਜ਼ਿਆਦਾ ਹੋਣਾ ਚਾਹੀਦਾ ਗਾ, ਉਧਰਲੇ ਪਾਸੇ ਆਪਾਂ ਬਿਲਕੁਲ ਬਰਾਬਰ ਹੀ ਰੱਖਣਾ ਗਾ। ਨਹੀਂ ਜਦੋਂ ਆਪਾਂ ਸਿਲਾਈ ਕਰਾਂਗੇ ਤਾਂ ਕੱਪੜਾ ਇੱਥੋਂ ਆਹ ਵਾਲੇ ਹਿੱਸੇ ਚੋਂ ਵੱਧ ਘੱਟ ਜੂਗਾ। ਜਿਹੜੀ ਆਪਾਂ ਇੱਧਰ ਕਾਟ ਪਾਈ ਹੈਗੀ, ਇੱਧਰ ਐਕਸਟਰਾ ਰੱਖਿਆ, ਇੱਧਰ ਕੋਈ ਵਧੂ ਘਟੂਗਾ ਨਹੀਂ। ਇਹ ਜਦੋਂ ਇਲਾਸਟਿਕ ਪਾਵਾਂਗੇ ਬਿਲਕੁਲ ਸਹੀ ਆਊਗਾ, ਉਹ ਪਿਛਲਾ ਪੱਲਾ 2 ਇੰਚ ਜ਼ਿਆਦਾ ਹੋ ਜਾਊਗਾ। ਆ ਨੀਚੇ ਨੂੰ ਵੀ ਆਪਾਂ ਜ਼ਿਆਦਾ ਨਹੀਂ ਕੱਟਣਾ, ਨੀਚੇ ਨੂੰ ਵੀ ਬਸ ਇਹਦੇ ਬਰਾਬਰ ਹੀ ਕੱਟਣਾ।
ਆ ਲਓ ਜੀ, ਆਪਣੀ ਪਲਾਜ਼ੋ ਦੀ ਕਟਿੰਗ ਹੋ ਗਈ। ਤੁਸੀਂ ਦੇਖ ਸਕਦੇ ਹੋਗੇ, ਜੇ ਆਹ ਵਾਲੀਆਂ ਕਾਟਾਂ ਸਹੀ ਪਈਆਂ ਹੋਣਗੀਆਂ, ਆਹ ਵਾਲੀ ਕਾਟ ਪਾਵਾਂਗੇ ਇੱਧਰ ਨੂੰ, ਜਿਹੜੀ ਆਪਾਂ ਤਿਰਛੀ ਕਾਟ ਪਾਈ ਆ ਬੈਕ ਵਾਲੇ ਪਾਸੇ। ਐਦਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ, ਕਦੇ ਵੀ ਆਪਣੇ ਆਸਣ ਵਿੱਚ ਖਿੱਚ ਨਹੀਂ ਪਊਗੀ, ਕਦੇ ਵੀ ਆਪਣਾ ਪੌਂਚਾ ਉੱਪਰ ਨਹੀਂ ਚੱਕਿਆ ਜਾਊਗਾ। ਤੇ ਜਿਹੜਾ ਆਹ ਵਾਲਾ ਕੱਪੜਾ ਬਚਿਆ ਗਾ, ਇਹਦੀ ਤੁਸੀਂ ਜੇਬ ਲਗਾ ਸਕਦੇ ਹੋ ਜੀ ਪਲਾਜ਼ੋ ਨੂੰ, ਚਾਹੇ ਤੁਸੀਂ ਦੋਵੇਂ ਪਾਸੇ ਲਗਾ ਲਓ, ਚਾਹੇ ਤੁਸੀਂ ਇੱਕ ਪਾਸੇ ਲਗਾ ਲਓ। ਇਹ ਕੱਪੜੇ ਨੂੰ ਆਪਾਂ ਜੇਬ ਲਗਾਉਣ ਵਿੱਚ ਯੂਜ਼ ਕਰਾਂਗੇ। ਆ ਲਓ ਜੀ, ਆਪਣੀ ਪਲਾਜ਼ੋ ਦੀ ਹੋ ਗਈ ਕਟਿੰਗ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, please like and comment. Video ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।